ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸੋਹਣੀਆਂ ਝੋਟੀਆਂ ਤੋਕੜ ਗੱਬਣਾ ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਇੱਕ ਉੱਚੇ ਬੱਚੇ ਦੀ ਝੋਟੀ ਇੱਕ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਸਭ ਵਧੀਆ, ਠੀਕ ਠਾਕ ਵੀਰ ਜੀ।
ਹੋਰ ਸੁਣਾਓ ਜੀ, ਕਾਇਮ ਜੀ?
ਵਧੀਆ, ਤੁਸੀਂ ਸੁਣਾਓ ਠੀਕ?
ਵਧੀਆ ਵਧੀਆ ਵਧੀਆ।
ਸਭ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ।
ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਤੇ ਜਾਨਵਰ ਵੀਰ ਜੀ ਅੱਜ ਬਿਲਕੁਲ ਭਾਅ ਜਾਇਜ਼, ਝੋਟੀਆਂ ਤਿੰਨ ਕੁ ਅੱਜ ਆਈਆਂ ਸੀ ਆਪਣੇ ਕੋਲ।
ਹਾਂਜੀ।
ਤੇ ਬੜੇ ਬੜੇ ਭਾਅ ਜਾਇਜ਼ ਆ।
ਠੀਕ ਜੀ।
ਤੇ ਮੈਂ ਕਿਹਾ ਚਲੋ ਵੀਡੀਓ ਚਲਾ ਦਿੰਨੇ ਆ।
ਹਾਂਜੀ।
ਤੇ ਵੱਡੀਆਂ ਝੋਟੀਆਂ ਮੈਂ ਆਪਣੇ ਕੋਲ ਹੈਗੀਆਂ,
ਠੀਕ ਤੇ ਇੱਕ ਵੱਡੀਆਂ ਵੱਡੀਆਂ ਝੋਟੀਆਂ ਹੈਗੀਆਂ।
ਹਾਂਜੀ ਹਾਂਜੀ। ਤੇ ਇੱਕ ਨਾਲ ਵੇਲਣਾ ਜੇ ਰੋਹ ਵਾਲਾ।
ਵੇਲਣਾ ਜੇ।
ਹਾਂਜੀ, ਜਿਹੜੇ ਕਿ ਵੀਰ ਭਰਾ ਲੈਣਾ ਹੋਵੇ ਤੇ ਐਂਡ ਤੇ ਵਿਖਾਉਣੇ ਆ।
ਚਲੋ ਠੀਕ।
ਹਾਂਜੀ। ਆਹ ਝੋਟੀ ਵੀਰ ਤੋਕੜ ਗੱਭਣ ਆ।
ਇਹ ਤੋਕੜ ਗੱਭਣ ਹੈ?
ਹਾਂਜੀ ਹਾਂਜੀ।
ਤੇ ਕਿੰਨੇ ਚਿਰ ਦੀ ਗੱਭਣ ਜੀ?
ਇਹ ਝੋਟੀ ਗੱਭਣ ਹੈਗੀ ਜੇ 4.5 ਦੀ।
4.5 ਮਹੀਨਿਆਂ ਦੀ।
ਆ ਚਿੱਟੀਆਂ ਅੱਖਾਂ ਦੀ, 4.5 ਦੀ ਚੈੱਕ ਪਾਸ ਆ।
ਓਕੇ।
ਤੇ 7 ਕਿਲੋ ਦੁੱਧ ਜੀ।
7 ਕਿਲੋ ਦੁੱਧ ਜੀ।
ਹਾਂ, ਪਹਾੜੇ ਤੇ ਮਿਲਦੀ, ਬਹੁਤ ਚੰਗੀ ਝੋਟੀ, ਠੰਡੀ ਧੀਰੀ ਵੱਡੀ ਆ।
ਲਿਆਓ ਜੀ, ਲਿਆਓ ਲਿਆਓ। ਵੇਖੋ ਜੀ, ਚਿੱਟੀ ਅੱਖ ਦੀ ਝੋਟੀ ਆ ਗਈ, ਬਹੁਤ ਅੱਬਲ ਤੇ ਵਧੀਆ, ਤੇ ਭਾਵੇਂ 6 ਲਾ ਲਓ, ਭਾਵੇਂ 7 ਲਾ ਲਓ, ਤੇ ਵਧੀਆ ਰਿਕਾਰਡ ਵਾਲੀ ਝੋਟੀ ਤੇ ਥਣ ਲੇਵਾ ਵਧੀਆ ਵਧੀਆ।
ਆ ਠੰਡੀ ਧੀਰੀ ਦੇ ਵੀਰ ਵੱਡੀ ਝੋਟੀ ਪੂਰੀ ਤੇ ਜਾਇਜ਼ ਦੇ ਦਾਂਗੇ।
ਲੈ ਆਓ ਜੀ। ਲੈ ਆਓ, ਲੈ ਆਓ। ਵੇਖੋ ਜੀ, ਬਹੁਤ ਸੋਹਣੀ ਝੋਟੀ ਹੈ, ਲੰਬਾਈ ਲੰਬੂਈ ਵੇਲ ਬੂਲ ਦੀ ਤੇ ਚਿੱਟੀ ਅੱਖ ਦੀ ਨਾਲੇ। ਠੀਕ ਜੀ।
ਠੰਡੀ ਸੀਲ ਵੀਰ ਇਦਾਂ ਧਾਰ ਤੇ ਮਿਲਦੀ ਆ।
ਹਾਂਜੀ।
ਬਹੁਤ ਚੰਗੀ ਝੋਟੀ, ਠੰਡੀ ਧੀਰੀ।
ਠੀਕ ਜੀ।
ਤੇ ਬਿਲਕੁਲ ਜਾਇਜ਼ ਭਾਅ ਨਾਲ ਦੇ ਦਾਂਗੇ।
ਹਾਂਜੀ।
ਮੁੱਲ ਝੋਟੀ ਦਾ ਵੀਰ ਜੋ ਮਰਜ਼ੀ ਕਰੀਏ, ਇਹ ਨਾ ਇਹਨਾਂ ਦੇ ਮੁੱਲ ਕਰਨੇ ਹਾਂ ਨਾ ਜੇ ਵਾਲੇ।
ਹਾਂਜੀ ਹਾਂਜੀ।
ਉਹ ਵੀਰ ਭਰਾ ਜਿਹੜੇ ਜਿਹਨੇ ਝੋਟੀ ਸਾਈ ਸੋਈ ਪਾਉਣੀ, ਜਿਹਨੇ ਖਾਣੀ ਹੈ।
ਹਾਂਜੀ।
ਮੁੱਲ ਭਾਵੇਂ ਇਹਦਾ 65, ਹਾਂ ਨਾ 60 ਦੀ।
ਹਾਂਜੀ। 60 ਦੀ?
60,000 ਦੀ।
ਠੀਕ।
ਵੱਡੀ ਝੋਟੀ ਆ ਵੀਰ ਪੂਰੀ ਫੁੱਲ।
ਹਾਂ ਨਾ 60,000 ਦੀ।
60,000 ਦੀ ਦੇ ਦਾਂਗੇ।
ਠੀਕ ਜੀ।
ਆਹ ਮਹੀਂ ਆ।
ਤੇ ਤੋਕੜ ਤੇ ਗੱਭਣ ਜੀ ਇਹ ਮੈਂ ਜੀ।
ਆਹ ਮਹੀਂ ਵੀਰ 1 ਮਹੀਨਾ ਹੋ ਗਿਆ ਬਣੀ ਨੂੰ।
ਹਾਂਜੀ।
ਨਾਲ 9 ਕਿਲੋ ਦੁੱਧ ਆ ਤੇ ਮਗਰ ਉਹ ਕੱਟਾ ਵੱਡਾ।
ਹਾਂਜੀ। ਠੀਕ, ਵੱਡਾ ਕੱਟਾ।
ਹਾਂਜੀ, ਚੰਗੀ ਮਹੀਂ, ਨਸਲ ਵਾਲੀ, ਰਿਕਾਰਡ ਵਾਲੀ ਆ।
ਠੀਕ ਹੈ, ਵੱਡੀ ਮੈਂਹ ਆ।
ਵੱਡੀ ਮੈਂਹ।
ਤੇ ਵੱਡੇ ਵੇਖ ਲਓ, ਲੰਬਾਈ ਲੰਬੂਈ ਮੈਂਹ ਦੀ ਦੇਖੋ।
ਪੂਰੀ ਮੈਂਹ ਵੀਰ ਦੁੱਧ ਵਾਲੀ ਆ।
ਤੇ ਜੈਡ ਬਲੈਕ ਠੀਕ
ਇੱਕ ਰੰਗ ਕਾਲੀ ਤੇ ਨਸਲ ਬਰੀਡ ਵਾਲੀ ਮਹੀਂ।
ਠੀਕ।
ਪਿਓਰ ਹਿਸਾਰ ਦੀ ਮੈਂਹ ਉਧਰੋਂ ਆਈ ਆ।
ਠੀਕ ਹੈ। ਬੱਚਾ ਕੀ ਮਗਰ ਦੇ?
ਬੱਚਾ ਕੱਟਾ ਜੇ ਮਗਰ।
ਕੱਟਾ ਵਿਖਾ ਦਿਓ।
ਕੱਟਾ ਪੂਰਾ ਪਲਿਆ ਜੁੜਿਆ ਮਗਰ।
ਦੇਖੋ ਜੀ, ਬਹੁਤ ਵੱਡੇ ਲੇਵੇ ਵਾਲੀ ਤੇ ਰਿਕਾਰਡ ਵਾਲੀ ਮੈਂਹ ਆ, ਜਿਹੜਾ ਸਾਂਭ ਲੂਗਾ ਤੇ ਗਾਂ ਰਕਮ ਵਾਲੀ ਹੈ।
ਮੈਂ ਵੀਰ, ਆਵੇ ਦੁੱਧ ਦੁੱਧ ਜਿੰਨਾ ਹੈਗਾ ਉਹ ਦੱਸਿਆ ਵੀਰ, ਲੇਵਾ ਪਰ 12 ਕਿਲੋ ਵਾਲਾ ਲਈ ਫਿਰਦੀ।
ਠੀਕ ਆ। 8 ਕਿਲੋ ਪਰ 7 ਪੱਕਾ ਹੈਗਾ ਨਾ?
8 ਕਿਲੋ ਦੁੱਧ ਵੀਰ ਹੋਊ 9, 8 ਕਿਲੋਆਂ ਦੀ ਗਾਰੰਟੀ ਉਹ ਮਿਲਦੀ ਬੱਚੇ ਨਾਲ ਹੀ।
ਇਹ ਬੱਚੇ ਨਾਲ ਮਿਲਦੀ ਆ?
ਬੱਚੇ ਨਾਲ ਹੀ।
ਲੈ ਆਓ ਜੀ। ਵੇਖੋ ਜੀ, ਲੰਬਾਈ ਲੰਬੂਈ ਮੈਂਹ ਦੀ ਬਹੁਤ ਸੋਹਣੀ ਆ ਤੇ ਜੈਡ ਬਲੈਕ ਪੂਰੀ ਵਧੀਆ ਰਿਕਾਰਡ ਵਾਲੀ।
ਗਾਰੰਟੀ ਵਾਲੀ ਮਹੀਂ ਆ ਕੇ ਵੀਰ ਜਿਹਨੂੰ ਕਹਿੰਦੇ ਪੂਰੀ ਟੌਪ ਕੁਆਲਿਟੀ ਦੀ।
ਠੀਕ ਹੈ ਜੀ।
ਮੁੱਲ ਵੀਰ ਭਾਵੇਂ ਜੋ ਮਰਜ਼ੀ ਕਰੀਏ, ਕੱਟਾ ਵਿਖਾਲ ਦਿਓ ਇੱਕ ਵਾਰ ਮਾੜਾ ਜਿਹਾ।
ਕੱਟਾ ਕਿਹੜਾ ਹੈ?
ਆ ਵਿਸ਼ਨੂੰ, ਕੱਟਾ ਪੂਰਾ ਵੱਡਾ ਆ ਕੇ ਮਗਰ ਦੁੱਧ ਪੀਂਦਾ।
ਆ ਇਹ ਬੜਾ ਸੋਹਣਾ ਕੱਟਾ ਮਾਲੀ ਪੈਣ ਵਾਲਾ ਆ ਤੇ। ਠੀਕ।
ਬਹੁਤ ਚੰਗਾ ਬੱਚਾ ਪਾਲੇ ਕੋਈ।
ਠੀਕ। ਦੱਸੋ ਬਾਈ ਜੀ, ਕੀ ਰੇਟ ਦਾ?
ਬਿਲਕੁਲ ਜਾਇਜ਼ ਵੀਰ, ਮਹੀਂ ਚਵਾ ਪਸਮਾ ਦੀ ਇੱਕ ਨੰਬਰ ਆਊ, ਅੱਧਾ ਅੱਧਾ ਕਿਲੋ ਦੀ ਇੱਕ ਧਾਰ ਹੀ ਆਉਂਦੀ ਮਹੀਂ ਦੀ।
ਦੇਖੋ ਜੀ, ਥਣ ਥੁਣ ਬਹੁਤ ਸੋਹਣਾ ਲੱਗਾ ਤੇ ਬਣੀ ਨੂੰ ਹੋ ਗਿਆ ਆ, ਉਹਦੇ ਅਗਾੜੀ ਕਰਮ ਜਿਹਦੇ ਵੀਰ ਦੇ।
ਮੈਂ ਨਾ ਵੀ ਵੀਰ, ਪਰ ਨਸਲੀ ਮਹੀਂ ਆ, ਪੈ ਪੂਪ ਮੈਂਹ ਦੀ ਵੇਖ, ਗਾਂ ਇਹੋ ਜਿਹੀ ਮਹੀਂ ਇਕੱਠੀਆਂ ਲੈਣ
ਵਾਹ ਵੀਰ ਜੀ, ਬੜਾ ਲੱਗਾ ਪੋਲੀ ਆ।
ਮੁੱਲ ਕਰਾਂ ਮਹੀਂ ਦਾ 65, ਇਹ ਵੀ ਹਾਂ ਨਾ ਹੀ 60 ਦੀ ਕੱਟੇ।
60 ਦੀ, ਦੋਵੇਂ ਹੀ ਜੋੜਾ 60 60 ਦਾ, ਤੇ ਜੇ ਇਕੱਠੀਆਂ ਲੈ ਜੇ ਤਾਂ ਵੀ ਮਾਣ ਆ ਉਹਦਾ।
ਮਾਣ ਵੱਧ ਹੋ ਜੂ।
ਹੋਰ ਹੋ ਜਾਊਗਾ।
ਆਹ ਝੋਟੀ ਆ ਵੀਰ, ਸੱਜਰ ਦੀ ਵੀਡੀਓ ਪਵਾ ਲੇ ਸਾਡੇ ਕੋਲ।
ਹਾਂਜੀ, ਸੱਜਰ ਦੀ ਵੀਡੀਓ ਹੈਗੀ ਆ।
17 ਕਿਲੋ, 17 ਕਿਲੋ ਦੁੱਧ ਕੰਡੇ ਤੇ ਚੜ੍ਹਾ ਕੇ ਝੋਟੀ ਘਰੋਂ ਘੱਲੀ ਸੀ।
ਠੀਕ ਜੀ।
ਤੇ ਹੁਣ ਕੱਲੀ ਤੋਕੜੀ ਜੇ।
ਤੋਕੜੀ ਆ।
ਕੋਈ ਮਹੀਨੇ ਖੰਡ ਦੀ ਬਣੀ, ਪਰ ਖਾਲੀ ਕਰਕੇ ਦਵਾਂਗੇ।
ਖਾਲੀ ਕਰਕੇ ਦਵਾਂਗੇ।
ਤੇ ਜਿਹੜਾ ਕੋਈ ਵੀਰ ਭਰਾ ਸਾਂਭ ਲੇ, ਹਾਂਜੀ, ਕੱਦ ਵਜੂਦ ਵਾਲੀ ਤੇ ਵੱਡੀ ਝੋਟੀ ਉਧਰ ਦੀ, ਕੋਈ ਨੱਕ 'ਚ ਛੇਕ ਨਹੀਂ ਆ।
ਦੇਖੋ ਜੀ, ਹੁਣ ਆਹ ਵੀਰ ਵੱਡੀ ਝੋਟੀ ਲੈ ਗਏ ਆ ਤੇ ਹੁਣ ਚੋ ਕੇ ਆਈ ਆ ਤੇ ਵਧੀਆ ਥਣ ਦੀ ਕੁਆਲਿਟੀ।
6 ਕਿਲੋ ਵਧੀਆ ਦੁੱਧ ਦੋਵੇਂ ਟਾਈਮ ਧਾਰ ਤੇ ਮਿਲਦੀ ਜੇ ਝੋਟੀ।
ਠੀਕ ਆ, 5-6 ਕਿਲੋ ਪੱਕਾ ਦੁੱਧ ਹੈਗਾ।
ਇੱਕੋ ਘੰਟਾ ਹੋ ਗਿਆ ਇਹ ਲੱਥੀ ਆਪਣੇ ਕੋਲ ਝੋਟੀ, ਚੋ ਕੇ ਤੇ ਫੇਰ ਘੱਲੀ ਹੁਣ।
ਠੀਕ ਜੀ। ਤੇ ਝੋਟੀ ਵੇਖੋ, ਲੰਬਾਈ ਵੇਖੋ ਤੇ ਕੱਦ ਕੁੱਦ ਝੋਟੀ ਦਾ ਬਹੁਤ
ਜਿਹੜਾ ਕੋਈ ਵੀਰ ਭਰਾ ਘਰ ਵਾਲਾ ਝੋਟੀ ਨੂੰ ਖੜੇ।
ਠੀਕ ਜੀ।
ਤੇ ਜੇ ਕੋਈ ਵੀਰ
ਲੈ ਲਾਇਓ।
ਤਾਂ ਕਰਕੇ ਆ ਵੀ ਜਿੰਨੇ ਕਿਸੇ ਨੇ ਕੱਟੀ ਸਾਂਭਣੀ ਆ, ਉਹਦੇ ਨਾਲੋਂ ਰਕਮ ਖਰਚ ਲੇ, ਝੋਟੀ ਚੰਗੀ ਜ਼ਿਆਦਾ।
ਬਿਲਕੁਲ ਸਹੀ ਗੱਲ, ਜਿਹਨੇ ਕੱਟੀ ਪਾਲਣੀ, 2-3 ਸਾਲ ਚ ਕੱਟੀ ਤਿਆਰ ਹੋਣੀ ਆ ਤੇ ਝੋਟੀ ਬਣੀ
ਜੇ ਕੋਈ ਗੁੰਜਾਇਸ਼ ਹੈ ਜੇ ਕਿਸੇ ਕੋ ਵੀਰ ਕੋ, ਤੇ ਇਹ ਆ ਵੀ ਮੈਂਹ ਖਲੋਣ ਵਾਲੀ ਗਾਂ ਫੇਰ ਰਕਮ ਦੀ।
ਠੀਕ। ਦੇਖੋ ਲੰਬਾਈ ਇਹੋ।
ਮਰਜ਼ੀ ਕਰੀਏ, ਹਾਂ ਤੇ ਨਾ, ਐਂਡ 55 ਦੀ।
ਠੀਕ ਹੈ। 55,000 ਦੀ ਬਾਈ ਹੁੰਦਾ।
60,000 ਦੀ ਝੋਟੀ ਖੜੀ ਖਲੋਤੀ ਵਜਨ ਦੇ ਹਿਸਾਬ ਨਾਲ, ਪਰ ਘਰ ਵਾਲਾ ਵੀਰ ਝੋਟੀ ਮੰਗੇ।
ਸੇਵਾ ਵਾਲਾ ਵੀਰ ਮੰਗੇ।
ਸੇਵਾ
ਵਾਲਾ ਵੀਰ ਕੋਈ
ਦੁੱਧ ਹੈਗਾ ਆ ਤੇ ਕਰਮਾਂ ਵਾਲੀ ਬਣੀ ਹੋਗਾ ਤੇ ਬਣੀ ਨੂੰ ਗਰੰਟੀ ਨਹੀਂ ਆ, ਉਹਦੇ ਕਰਮੇ ਵੀਰ ਦੇ ਜੇ ਨਿਕਲ ਆਵੇ।
ਪਰ ਚੰਗੀ ਝੋਟੀ ਜਬਰ ਆ।
ਠੀਕ। ਵੱਡੀ। ਓਕੇ ਜੀ।
ਬਾਕੀ ਵੀਰ ਜੀ ਮਾਲ ਇਹੋ ਤੇ ਇੱਕ ਵੇਲਣਾ ਵਿਖਾ ਦਈਏ।
ਲਓ ਜੀ, ਵੇਲਣਾ। ਠੀਕ ਜੀ। ਆਹ ਨਾਲ ਕੋਈ ਕੜਾ ਵੀ ਵੇਲਣਾ।
ਹਾਂਜੀ, ਆਹ ਨਾਲ।
ਵੇਲਣਾ ਵੀਰ ਜੀ ਸਾਰਾ ਹੀ।
ਨਾਲ ਕੜਾਹ ਗੁੜ ਵੀ ਕੋਈ ਵੀਰ ਕੱਢੇ ਜਿਹੜਾ ਖੜੂਗਾ।
ਆਹ ਸੈੱਟ ਵੀ ਨਾਲ ਸਾਰਾ।
ਹਾਂਜੀ, ਹਾਂਜੀ।
ਨਹੀਂ ਤੇ ਵਿੱਚ ਬਹਿ ਕੇ ਨਹਾਵੇ ਨੂਵੇ।
ਠੀਕ ਹੈ ਜੀ।
ਹਾਂਜੀ। ਕਮਾਦ ਵੀ ਹੈਗਾ ਬਾਹਰ, ਦੇ ਦਾਂਗੇ।
ਇਹ ਗਰਮੀਆਂ 'ਚ ਬਹਿਣ ਨੂੰ ਵਧੀਆ ਆ, ਪੂਲ।
ਹੈਗਾ।
ਆਂਦਾ ਇੱਕ ਪੱਤ ਜੋਗਾ ਕਮਾਦ ਦੇ ਦਾਂਗੇ ਨਾਲ।
ਇੱਕ ਪੱਤ ਜੋਗਾ?
ਹਾਂਜੀ।
ਕਮਾਦ ਫ੍ਰੀ?
ਕਮਾਦ ਫ੍ਰੀ।
ਚਲੋ ਠੀਕ ਆ।
ਬਾਕੀ ਵੀਰ ਬਿਲਕੁਲ ਜਾਇਜ਼ ਰੇਟ, ਵੇਲਣਾ ਜਾਇਜ਼ ਰੇਟ ਤੇ ਦੇ ਦਾਂਗੇ।
ਵੱਢਣਾ ਆਪਣਾ ਆ ਕੇ।
ਹਾਂਜੀ। ਜਿਹੜਾ ਕੋਈ ਵੀਰ ਭਰਾ ਮੰਗੂਗਾ।
ਹਾਂਜੀ।
ਤੇ ਬਿਲਕੁਲ ਜਾਇਜ਼, ਕੱਲ੍ਹ ਦੋ ਗੱਡੀਆਂ ਵੀ ਆਉਣੀਆਂ, ਉਹ ਵੀ ਪਾ ਦਾਂਗੇ ਨਾਲ ਹੀ।
ਅੱਛਾ, ਦੋ ਗੱਡੀਆਂ।
ਗੱਡੀਆਂ ਜਿਹੜੇ ਕਿ ਵੀਰ ਭਰਾ ਨੇ ਲੈਣੀਆਂ, ਇੱਕ 407 ਤੇ ਇੱਕ ਲੰਡੀ ਜੀਪ।
ਠੀਕ।
ਜੇ ਕੋਈ ਵੀਰ ਭਰਾ ਮੰਗੂ ਤੇ ਫੋਨ ਕਰ ਲੇ।
ਠੀਕ।
ਲੰਡੀ ਜੀਪ ਡਾਕਟਰ ਜੀਵਨ ਦੀ ਜੇ।
ਬਿਲਕੁਲ ਜਾਇਜ਼ ਭਾਅ ਨਾਲ ਦਵਾਂਗੇ ਇਹ ਆ ਸੈੱਟ ਹੀ ਸਾਰਾ ਹੀ।
ਸੈੱਟ ਕਿੰਨੇ ਦਾ?
35,000 ਦਾ।
35,000 ਦਾ।
ਨਾਲ ਹੀ ਕਮਾਦ।
ਲਓ ਜੀ, 35,000 ਦਾ। ਇੱਕ ਵਾਰ ਫੇਰ ਵਿਖਾ ਦਨੇ ਲਾਗੋਂ ਕਰਕੇ ਵੀ ਇਹਨੂੰ। ਵੇਖ ਲਓ ਜੀ।
ਵੱਡੀਆਂ ਮਈਆਂ ਨੇ ਵੀਰ ਜੀ, ਝਾਤੀ ਮਰਾ ਦਈਏ ਮਾੜੀ।
ਠੀਕ ਹੈ।
ਵੱਡੀਆਂ ਉਹ ਕੱਢ ਝੋਟੀ ਬਾਹਰ।
ਵੇਖ ਲਓ ਜੀ, ਸੋਹਣਿਆ ਵੇਲਣਾ ਆ, ਸਾਰਾ ਸੈੱਟ ਜੀ, ਵੇਖ ਲਓ।
ਵੱਡੀਆਂ ਮਈਆਂ ਦੇ ਵਿੱਚ ਹੱਥ ਮਾਰ ਦਈਏ ਮਾੜੀ। ਝੋਟੀਆਂ ਵੀਰ ਜੀ, ਚਾਰ ਝੋਟੀਆਂ ਜੇ ਆਉਂਦੀਆਂ।
ਹਾਂਜੀ।
ਤੇ ਚੰਗੀਆਂ ਝੋਟੀਆਂ ਵਧੀਆ।
10 ਵੀਰ ਜੀ ਕੱਲ੍ਹ ਝੋਟੀਆਂ।
ਕੱਲ੍ਹ ਦੀ ਦਿਹਾੜੀ ਛੱਡ ਕੇ ਪਰਸੋਂ ਤੱਕ 10 ਕੁ ਝੋਟੀਆਂ ਵੱਡੀਆਂ
10 ਝੋਟੀਆਂ ਵੱਡੀਆਂ।
ਆਹ ਝੋਟੀ ਤਾਜ਼ੀ ਸੂਈ ਕੱਲ੍ਹ ਦੀ।
ਠੀਕ।
ਇਹ ਵੀਰ ਦਿਹਾੜੀ ਦੁੱਧ ਤੇ ਚਾਰ ਕੁ ਝੋਟੀਆਂ ਹਾਂ ਮਈਆਂ ਵੀ ਬਿਲਕੁਲ ਤਿਆਰ ਹੈ।
ਆਹ ਵੇਖੋ ਵੀਰ ਜੀ।
ਨਾਮੀ ਮਈਆਂ।
ਮੁੰਦਰੀ।
ਥੱਬੇ ਲਾਏ ਮਈਆਂ ਨੇ।
ਆਹ ਵੇਖੋ।
ਪੂਰੀਆਂ ਵੱਡੀਆਂ ਤੇ ਬਾਕੀ ਆ ਵੀ ਇਹਨਾਂ ਦਾ ਮੁੱਲ ਜਿਹੜਾ ਕੋਈ ਵੀਰ ਭਰਾ ਮੰਗੂਗਾ, ਪਰਸੋਂ ਚੱਲਣੀ ਵੀਡੀਓ।
ਓਕੇ ਬਾਈ ਜੀ, ਬੋਲੋ ਐਡਰੈਸ ਜੀ।
ਫੋਨ ਨੰਬਰ ਹੈਗਾ ਵੀਰ ਜੀ 8427407053।
ਹਾਂਜੀ।
ਨਾਮ ਮਾਣਾ ਤੇ ਪਿੰਡ ਭੋਮਾ।
ਪਿੰਡ ਭੋਮਾ।
ਹਾਂਜੀ,
ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਭੋਮਾ, ਬਾਬੇ ਰੋਡੇ ਵਾਲਾ, ਮਜੀਠੇ ਲਾਗੇ ਪਿੰਡ ਹੈ ਵੀਰ ਜੀ। ਤੇ ਲਾਈਕ, ਕਮੈਂਟ, ਸ਼ੇਅਰ।
ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ।
ਹਾਂਜੀ।
ਚੰਗੇ ਤੋਂ ਚੰਗਾ ਜਾਨਵਰ ਜਿੱਦਾਂ ਦਾ ਕੋਈ ਵੀਰ ਭਰਾ ਮੰਗਦਾ,
ਜਿੱਦਾਂ ਦੀ ਕਿਸੇ ਦੀ ਵੀਰ ਜੀ ਡਿਮਾਂਡ ਹੁੰਦੀ, ਉਹੋ ਜਿਹੇ
ਉਦਾਂ ਦਾ ਜਾਨਵਰ ਦੀ ਫੋਨ ਕਰੇ, ਜੇ ਕੋਈ ਨੀਲੀ ਦੀ ਕੱਟੀ, ਮਹੀਂ, ਜਿੱਦਾਂ ਦਾ ਕੋਈ ਜਾਨਵਰ ਮੰਗਦਾ, ਉਦਾਂ ਦਾ ਪਹੁੰਚੂਗਾ।
ਠੀਕ ਹੈ ਜੀ।
ਹਾਂਜੀ।
ਬਿਲਕੁਲ।
ਧੰਨ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।